ਮਹਾਪ੍ਰੀਤ ਕੀ ਇਹਦੇ ਵਿੱਚ ਕਰਦੇ। ਦੇਖੋ ਜੀ ਮੇਲਾ ਨੋਵੀਂ ਦਸਵੀਂ ਦਾ ਜਿਹੜਾ ਕਿ ਪਵਿੱਤਰ ਸਨਾਨ ਇਸ ਪਵਿੱਤਰ ਸਰੋਵਰ 'ਚ ਅਸੀਂ ਹਿੰਦੂ ਸਿੱਖ ਭਾਈਚਾਰੇ ਦੇ ਮੁਤਾਬਕ ਅਸੀਂ ਹਜ਼ਾਰਾਂ ਸਾਲਾਂ ਤੋਂ ਜਿਹੜਾ ਇਹ ਮੇਲਾ ਚੱਲਿਆ ਆ ਰਿਹਾ ਸਨਾਨ ਕਰਦੇ ਆ। ਦੋ ਦਿਨ ਪਹਿਲਾਂ ਕਿਸੇ ਸ਼ਰਾਰਤੀ ਅਨਸਰ ਨੇ ਕੋ ਪੁਆਇਜ਼ਨ ਦਾ ਆਦੀ ਕੋਈ ਚੀਜ਼ ਪਾਤੀ ਜਿਸ ਦੇ ਕਰਕੇ ਦੋ ਦਿਨ ਜਿੰਨੀ ਸਰੋਵਰ ਦੇ ਵਿੱਚ ਮੱਛੀ ਸੀ ਉਹ ਮਰ ਗਈ। ਅੱਜ ਉਸ ਜਾਂਚ ਨੂੰ ਲੱਗੇ ਸਾਰੇ ਟੀਸਰ ਲੱਗੇ ਸਾਰੀ ਕਮੇਟੀ ਲੱਗੀ ਹੈ ਅੱਜ ਇੱਕ 11 ਵਜੇ ਇੱਕ ਵਾਰਦਾਤ ਹੋਈ ਜਿਹਦੇ ਵਿੱਚ ਨਿਹੰਗ ਸਿੰਘਾਂ ਨੇ ਇੱਕ ਘੋੜਾ ਕੋਈ ਤਰਸ ਰੋਵਰ ਦੇ ਵਿੱਚ ਜਿੱਥੇ ਕਿ ਲੋਕਾਂ ਨੇ ਸੁਨਾਣ ਕਰਦਾ ਸੀ ਉਹਦੇ ਵਿੱਚ ਨਹਾਣਾ ਸ਼ੁਰੂ ਕਰਤਾ ਅਸੀਂ ਉਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਹੈ ਲੇਕਿਨ ਉਹ ਜ਼ਬਰਦਸਤੀ ਕਰ ਪੈਂਦੇ ਸਨ 9ਵੀਂ 10ਵੀਂ ਦੇ ਮੇਲੇ ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਕਿਸੇ ਤਰ੍ਹਾਂ ਦਾ ਪੁਲਿਸ ਦਾ ਕੋਈ ਪ੍ਰਬੰਧ ਨਹੀਂ ਸੀ ਡੀਸੀ ਸਾਹਿਬ ਨੇ ਜਿੰਨਾ ਆਪਣਾ ਯੋਗ ਲਾਇਆ ਸੀ ਉਹਨਾਂ ਨੂੰ ਬਹੁਤ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਨ ਲੇਕਿਨ ਡੀਸੀ ਸਾਹਿਬ ਦੇ ਹੁਕਮਾਂ ਦੇ ਮਤਾਬਕ ਵੀ ਉਹ ਐਸਐਸਪੀ ਸਾਹਿਬ ਨੂੰ ਕਿਹਾ ਗਿਆ ਵੀ ਆਪਣੇ ਨਾਗਰਿਕਾਂ ਇੱਥੇ ਪ੍ਰਬੰਧ ਕੀਤੇ ਜਾਣ ਜਿਨ੍ਹਾਂ ਨੇ ਘੋੜਾ ਨਵਾਇਆ ਕੋਈ ਤਰ੍ਹਾਂ ਭੰਕ ਕੀਤੀ ਹੈ ਬੇਅਦਬੀ ਕੀਤੀ ਹੈ ਉਹਨਾਂ ਦੇ ਐਫਆਰ ਕੱਟੀ ਜਾਵੇ ਜੇਕਰ ਨੂੰ ਕੁਝ ਮੋਤਬਰ ਬੰਦੇ ਨੇ ਬਾਬਾ ਜੀ ਨੇ ਉਥੋਂ ਮੇਰੇ ਦੋ ਪਰ ਬੰਦੇ ਭੇਜੇ ਸਨ ਉਹਨਾਂ ਨੇ ਇੱਥੇ ਆ ਕੇ ਗੁਰੂ ਘਰ ਆ ਕੇ ਮਾਫੀ ਮੰਗ ਲਈ ਵੀ ਸਾਡੇ ਬੰਦੇ ਕੋਲ ਗਲਤੀ ਹੋਈ ਹੈ ਤੇ ਅਸੀਂ ਉਸ ਗੱਲ ਨੂੰ ਅਹਿਸਾਸ ਕਰਕੇ ਉਹ ਗੱਲ ਨੂੰ ਸਖਤ ਹੈ ਲੇਕਿਨ ਮੇਲਾ ਜਿਹੜਾ ਉਹ ਪੂਰਨਤਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਹ ਗੱਲ ਦਾ ਜਿਹੜਾ ਵਾ ਇਨਕੁਆਰੀ ਹੋਣੀ ਚਾਹੀਦੀ ਸੀ ਇਹ ਮੱਛੀਆਂ ਕਿਉਂ ਮਰੀਆਂ ਤੇ ਘੋੜਿਆਂ ਨੂੰ ਵਿੱਚ ਕਿਉਂ ਪਾ ਗਏ ਇਹ ਕੇਵਲ ਲੜਾਈ ਕਰਾਂ ਦੀ ਕੋਸ਼ਿਸ਼ ਕੀਤੀ ਗਈ ਹੈ ਦੂਸਰੇ ਖੇਤੇ ਵਿੱਚ ਇਸ ਗੱਲ ਦੀ ਬੇਨਤੀ ਅਸੀਂ ਡੀ ਸਾਹਿਬ ਨੂੰ ਕਰ ਰਹੇ ਹਾਂ ਕਿਉਂਕਿ ਐਸਐਸਪੀ ਨਾ ਦੀ ਇੱਥੇ ਕੋਈ ਚੀਜ਼ ਮੈ ਇੱਥੇ ਵੇਖੀ ਨਾ ਕੋਈ ਡੀਐਸਪੀ ਆਇਆ ਇੱਥੇ ਨਾ ਕੋਈ ਐਸਐਚਓ ਕਲਾਈ ਰੰਗਣ ਨਗਨ ਲਗਾ ਰਿਹਾ ਅੱਠਾਂ ਦਾ ਬੰਦੇ ਨਾਲ ਔਰ ਸਾਨੂੰ ਪਤਾ ਲੱਗਿਆ ਸੀ ਕਿ ਇਹ ਸ਼ਰਾਰਤ ਹੋਣੀ ਹੈ ਅਸੀਂ 3 ਘੰਟੇ 4 ਘੰਟੇ ਪਹਿਲਾਂ ਐਸਐਸਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ ਡੀ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਪੂਰਾ ਐਕਸ਼ਨ ਲੇਤਾ ਹੈ ਲੇਕਿਨ ਉਸ ਐਕਸ਼ਨ ਦਾ ਕੋਈ ਫਾਇਦਾ ਨਹੀਂ ਹੋਇਆ